ਦਿੱਲੀ ਚੱਲੋ ਅੰਦੋਲਨ ਦੌਰਾਨ ਹਰਿਆਣਾ ਸਰਕਾਰ ਵੱਲੋਂ ਸ਼ਾਂਤਮਈ ਢੰਗ ਨਾਲ ਅੱਗੇ ਵਧ ਰਹੇ ਕਿਸਾਨ ਮਜ਼ਦੂਰਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਵਰਾਉਣ ਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਦੇ ਵੱਲੋਂ 15 ਫਰਵਰੀ ਨੂੰ 4 ਘੰਟਿਆਂ ਲਈ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ ਫੈਸਲਾ ਕੀਤਾ ਗਿਆ। ਰੇਲਾਂ ਦੁਪਹਿਰੇ 12 ਵਜੇ ਤੋਂ ਸ਼ਾਮ 4 ਵਜੇ ਤੱਕ ਰੋਕੀਆਂ ਜਾਣਗੀਆਂ। ਜਥੇਬੰਦੀਆਂ ਵੱਲੋਂ ਕਿਸਾਨੀ ਮੰਗਾਂ ਦੇ ਹੱਕ ਦੇ ਵਿੱਚ ਪਹਿਲਾਂ ਵਾਂਗ ਡਟਵੀਂ ਆਵਾਜ਼ ਉਠਾਉਣ ਦਾ ਵੀ ਫੈਸਲਾ ਕੀਤਾ ਗਿਆ, ਜਿਸ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ।
ਦੇਖੋ, punjab ਕੀ 32 ਜਥੇਬੰਦੀਆਂ ਦੀ ਅੱਜ ਮੀਟਿੰਗ ਚੱਲ ਰਹੀ ਹੈ। ਅਸੀਂ ਤਾਂ 32 ਜਥੇਬੰਦੀਆਂ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜਾ ਇਹ ਕੇਂਦਰ ਸਰਕਾਰ ਨੇ ਦਿੱਲੀ ਜਾਂਦੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ, ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਗੋਲੀਆਂ ਰਬੜ ਦੀਆਂ ਚਲਾਈਆਂ ਨੇ, ਉਹਨਾਂ ਨੂੰ ਜਾਣ ਤੋਂ ਰੋਕਿਆ, ਉਹ ਜ਼ਬਰ ਦਾ ਅਸੀਂ ਵਿਰੋਧ ਕਰਦੇ ਹਾਂ। ਸਰਕਾਰ ਦੀ ਇਸ ਕਾਰਗੁਜ਼ਾਰੀ ਦੀ ਅਸੀਂ ਨਿੰਦਾ ਕਰਦੇ ਹਾਂ। ਇਹ ਜਮਹੂਰੀਅਤ ਦਾ ਕਤਲ ਹੈ, ਇਹ ਲੋਕਤੰਤਰ ਦਾ ਘਾਣ ਹੈ। ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਤੇ ਉਹ ਸੰਘਰਸ਼ ਕਰ ਰਹੇ ਨੇ ਸਾਥੀ, ਉਹ ਐਸਕੇਐਮ ਦੀਆਂ ਮੰਗਾਂ ਨੇ, ਦਿੱਲੀ ਮੋਰਚੇ ਦੀਆਂ ਮੰਗਾਂ ਨੇ, ਕਿਸਾਨੀ ਦੀਆਂ ਮੰਗਾਂ ਨੇ। ਸਾਡੀਆਂ ਤੇ ਉਹਨਾਂ ਦੀਆਂ ਮੰਗਾਂ ਕੋਈ ਅੱਡ ਨਹੀਂ, ਮੰਗਾਂ ਇੱਕ ਨੇ। ਅਸੀਂ ਵੀ ਕਿਸੇ ਰੂਪ ਦੇ ਵਿੱਚ ਇਹਨਾਂ ਦੀ ਮਦਦ ਕਰਦੇ ਹਾਂ, ਉਸ ਮੰਗਾਂ ਤੇ ਅਸੀਂ ਸੰਘਰਸ਼ ਕਰਦੇ ਹਾਂ। ਅਸੀਂ ਇਹਦੇ ਰੋਸ ਦੇ ਵਿੱਚੋਂ ਆਪਣੀ ਜਥੇਬੰਦੀ ਵੱਲੋਂ ਕੱਲ੍ਹ ਨੂੰ punjab ਦੇ ਵਿੱਚ 7 ਥਾਵਾਂ ਤੇ 12 ਤੋਂ 4 ਘੰਟੇ ਦਾ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਹੈ। ਪ੍ਰੈਸ ਨੋਟ ਅਸੀਂ 3 ਵਜੇ ਤੱਕ ਸਾਰੀ ਪ੍ਰੈਸ ਨੂੰ ਭੇਜ।
ਸਰ, ਕਿਹੜੀ ਕਿਹੜੀ ਥਾਂ ਕਰਨਾ ਸੀ ਬੰਦ?
ਤੇ ਕਿਹੜੀ ਕਿਹੜੀ ਜਗ੍ਹਾ ਹੈ ਲਿਖੀ ਗਈ ਹੈ?
ਉਹ ਥਾਵਾਂ ਤਾਂ ਤਕਰੀਬਨ ਵੈਸੇ ਇੱਕ ਹੈਗੀ ਹੈ ਬਠਿੰਡੇ 'ਚ, ਬਠਿੰਡਾ ਬਰਨਾਲਾ ਜਿਹੜੀ ਸੜਕ ਹੈ ਉਹ ਰੋਕਾਂਗੇ ਅਸੀਂ। ਇੱਕ ਜਿਹੜੀ ਲੁਧਿਆਣਾ ਦਿੱਲੀ ਜਾਖਲ ਹੋ ਕੇ ਜਾਂਦੀ ਹੈ ਉਹ ਰੋਕਾਂਗੇ ਅਸੀਂ। ਇੱਕ ਜਿਹੜੀ ਬਠਿੰਡਾ ਦਿੱਲੀ ਉਹਦੇ ਤੇ ਵੀ ਜਾਵਾਂ, ਇੱਕ ਰਾਜਪੁਰਾ ਦਿੱਲੀ ਜਿਹੜੀ ਉਹ ਰੋਕਾਂਗੇ। ਇੱਕ ਜਿੱਤਵਾਲ ਮੋਗਾ ਸੜਕ ਹੈ ਉਹ ਹੈ, ਇੱਕ amritsar ਤੋਂ ਫਤਿਹਗੜ੍ਹ ਚੂੜੀਆਂ ਜਾਂਦੀ ਹੈ।
ਸੋ ਸੜਕ ਸੜਕੀ ਹੈ ਕਿ ਆਪਣੇ ਰੇਲ ਦਾ ਵੀ ਹੈਗਾ ਜੀ?
ਸਰ, ਜਿਹੜੀ ਅੱਜ 32 ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ ਹੈ,
ਨਹੀਂ, ਕੱਲ੍ਹ ਨੂੰ 4 ਘੰਟੇ ਦਾ ਰੇਲਾਂ ਰੋਕ ਹੈ ਇਸ ਰੋਸ ਵਜੋਂ ਉਹਨਾਂ ਮੰਗ
jalandhar ਚ ਤਾਂ ਨਹੀਂ ਸਰ ਹੈਗਾ?
ਹੈ ਜੀ।
jalandhar ਵਿੱਚ ਤਾਂ ਨਹੀਂ ਰੋਕਣੀ?
jalandhar ਦੇ ਵਿੱਚ ਸਾਡਾ ਕੰਮ ਨਹੀਂ ਹੈ। ਜੇ ਹੁਣ ਦੂਜੇ ਸਾਥੀਆਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ, ਜੇ ਕੋਈ ਇਹਨਾਂ ਨੇ ਫੈਸਲਾ ਕਰ ਲਿਆ ਫਿਰ ਦੇਖੋ। ਦੇਖੋ, ਸਾਥੀਆਂ ਨੇ ਸੰਯੁਕਤ ਮੋਰਚੇ ਤੋਂ ਕੁਝ ਜਥੇਬੰਦੀਆਂ ਬਾਹਰ ਆ ਗਈਆਂ ਸੀ, ਗੈਰ ਰਾਜਨੀਤਿਕ ਸੰਯੁਕਤ ਮੋਰਚਾ ਬਣਾ ਲਿਆ ਸੀ ਦਿੱਲੀ ਘੋਲ ਤੋਂ ਬਾਅਦ। ਇੱਕ ਸੱਤਿਆਂ ਉਹ ਜਥੇਬੰਦੀਆਂ ਨੇ, ਇੱਕ ਜਥੇਬੰਦੀਆਂ ਉਹ ਨੇ ਜਿਹੜੀਆਂ ਮਤਲਬ ਜਿਨ੍ਹਾਂ ਨੇ ਆਪਣਾ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਹੋਇਆ KMM, ਉਹ ਜਥੇਬੰਦੀਆਂ ਦਾ ਉਹਨਾਂ ਦਾ ਇਹ ਪ੍ਰੋਗਰਾਮ ਹੈ, ਉਹਨਾਂ ਨੇ ਲਿਖਿਆ। ਸਾਡੇ ਨਾਲ ਭਾਰਤੀ ਕਿਸਾਨ ਨੂੰ ਟਿਕਾਉਂਦਾ ਧਨੇਰ ਨੇ ਜਿਹੜੇ, ਉਹ ਹੁਣੇ ਦੱਸ ਕੇ ਗਏ ਨੇ ਵੀ ਕੱਲ੍ਹ ਦੇ ਰੇਲ ਰੋਕੋ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਉਹ ਵੀ ਸ਼ਾਮਲ ਹੋਣਗੇ। ਉਹ ਸਾਡੇ ਨਾਲ ਸਾਥੀ ਬੈਠੇ ਨੇ ਤੇ ਇਹਨਾਂ ਨੇ ਫੈਸਲਾ ਕਰਕੇ ਸਾਨੂੰ ਦਿੱਤਾ ਤੇ ਅਸੀਂ ਦੋ ਜਥੇਬੰਦੀਆਂ ਜਾਣੀ ਕੱਲ੍ਹ ਨੂੰ ਰੇਲ ਰੋਕੋ।
ਜਿਹੜੀਆਂ ਬਾਕੀ ਜਥੇਬੰਦੀਆਂ ਉਹ ਵੀ ਤੁਹਾਨੂੰ ਸਮਰਥਨ ਦੇ ਰਹੀਆਂ ਜੀ, ਇਹਨਾਂ
ਜਿਹੜਾ
ਬਾਕੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ ਜੀ ਅੰਦਰ, ਬੇਨਤੀ ਕਰਨਾ ਸਾਡਾ ਕੰਮ ਹੈ, ਫੈਸਲਾ ਕਰਨਾ ਉਹਨਾਂ ਦਾ ਹੱਕ ਹੈ।
ਨਾਲ ਮੀਟਿੰਗ ਹੋਈ?
ਉਹ ਜੇ ਕੋਈ ਮਤਲਬ ਨਾ ਰੇਲਾਂ ਰੋਕਣ ਕੋਆਰਡੀਨੇਟ ਕਰਨ, ਜ਼ਬਰ ਦਾ ਵਿਰੋਧ ਕਰਨ, ਮੰਗਾਂ ਨੂੰ ਕਹਿਣ ਵੀ ਮੰਗਾਂ ਠੀਕ ਨੇ। ਉਹਨਾਂ ਦੀ ਵੈਸੇ ਗੱਲ ਆ ਗਈ, ਸਾਨੂੰ ਉਹਨਾਂ ਨੇ ਬਹੁਤ ਜ਼ੋਰ ਨਾਲ ਇਹ ਗੱਲ ਕਿਹਾ ਵੀ ਤੁਹਾਡੀਆਂ ਇਹਨਾਂ ਦੋਨਾਂ ਗੱਲਾਂ ਤੇ ਸਹਿਮਤੀ ਹੈ ਵੀ ਜਿਹੜਾ ਜ਼ਬਰ ਹੋਇਆ, ਉੱਥੇ ਧੱਕਾ ਹੋਇਆ, ਕੰਧਾਂ ਕੱਢੀਆਂ ਨੇ, ਜਾਣ ਤੋਂ ਰੋਕਿਆ, ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਜਿਹੜੀਆਂ ਮੰਗਾਂ ਨੇ ਉਹ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਸਾਡੀਆਂ ਮੰਗਾਂ ਨੇ, ਉਹਨਾਂ ਤੇ ਅਸੀਂ ਵੀ ਸੰਘਰਸ਼ ਕਰਦੇ ਹਾਂ, ਕੋਈ ਹੋਰ ਜਥੇਬੰਦੀ ਸੰਘਰਸ਼ ਕਰਦੇ ਆਪਣੇ ਤਰੀਕੇ ਨਾਲ, ਉਹ ਤੇ ਸਾਡਾ ਕਾਹਦਾ ਇਤਰਾਜ਼ ਹੈ? ਤੁਸੀਂ ਇਹਨੂੰ ਇਹ ਤਾਂ ਤੁਸੀਂ ਆਪਦੀ ਭਾਸ਼ਾ 'ਚ ਕਹਿ ਲਓ, ਇਹਨੂੰ ਕੀ ਕਹਿ ਸਕਦੇ ਹੋ ਤੁਸੀਂ?
ਮਤਲਬ ਜਾ ਕੇ ਨਹੀਂ ਚਾਹੇ।
ਅਸੀਂ ਕੋਆਰਡੀਨੇਟ ਕਹਿੰਦੇ ਹਾਂ ਇਹਨੂੰ। ਕੋਆਰਡੀਨੇਟ ਕਰਨਾ ਕਿਸੇ ਨੂੰ ਸਮਰਥਨ ਦਾ ਕੀ ਕਹਿਣਾ, ਉਹਦਾ ਕੀ ਹੈ? ਤੁਸੀਂ ਇਹ ਤਾਂ ਤੁਹਾਡੀ ਭਾਸ਼ਾ ਹੈਗੀ ਆ ਪ੍ਰੈਸ ਦੀ, ਪ੍ਰੈਸ ਵਾਲੇ ਜਿਹੜੀ ਮਰਜ਼ੀ ਭਾਸ਼ਾ ਤੁਸੀਂ ਜੋੜਦੇ ਹੋ ਇਹ ਤੇ। ਅਸੀਂ ਤਾਂ ਇਹਨੂੰ ਐ ਸਮਝਦੇ ਹਾਂ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ, ਚਾਹੇ ਪ੍ਰੈਸ ਨਾਲ ਧੱਕਾ ਹੋਵੇ, ਚਾਹੇ ਕਿਸੇ ਬੁੱਧੀਜੀਵੀ ਨਾਲ ਧੱਕਾ ਹੋਵੇ, ਚਾਹੇ ਕਿਸੇ ਮਜ਼ਦੂਰ ਵਰਗ ਨਾਲ ਧੱਕਾ ਹੋਵੇ, ਜਦੋਂ ਵੀ ਧੱਕਾ ਹੁੰਦਾ ਅਸੀਂ ਆਪਣੀ ਜਥੇਬੰਦੀ ਆਪਣੇ ਤਰੀਕੇ ਨਾਲ ਉਹਨਾਂ ਦੀ ਸਪੋਰਟ ਕਰਦੇ ਹਾਂ ਤੇ ਉਹਦਾ ਵਿਰੋਧ ਕਰਦੇ ਹਾਂ ਜਾਬਰ ਦਾ।
ਕੋਆਰਡੀਨੇਸ਼ਨ ਇੱਥੇ ਪੰਜਾਬ 'ਚ ਰਹਿ ਕੇ ਕੀਤੀ ਜਾਏਗੀ ਜਾਂ ਫਿਰ ਉੱਥੇ ਵੀ ਜਾਇਆ ਜਾਏਗਾ ਆਪਣੀ ਜਥੇਬੰਦੀ ਵੱਲੋਂ?
ਦੇਖੋ, ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਹੈ ਜੀ, ਪੰਜਾਬ ਦੇ ਵਿੱਚ ਅਸੀਂ ਪ੍ਰੋਗਰਾਮ ਕਰਾਂਗੇ। ਜਦੋਂ ਐਸਕੇਐਮ ਦੀ ਕਾਲ ਕਿਸੇ ਸਟੇਟ 'ਚ, ਅਸੀਂ ਲਖੀਮਪੁਰ ਖੀਰੀ ਵੀ ਚਲੇ ਗਏ ਸੀ 2500 ਬੰਦਾ ਲੈ ਕੇ, ਤੇ ਜੇ ਕਿਤੇ ਬਾਹਰ ਦੀ ਕੋਈ ਕਾਲ ਤੇ ਕਿਸੇ ਸਪੋਰਟ ਤੇ ਜਾਣਾ ਪੈ ਜੇ ਤਾਂ ਸਾਡਾ ਤਾਂ ਸਾਜੋ ਸਮਾਨ ਤਿਆਰ ਹੁੰਦਾ, ਚੁੱਲ੍ਹੇ ਚੱਪੇ ਵਿੱਚ ਹੀ ਹੁੰਦੇ ਨੇ ਸਾਡੇ, ਅਸੀਂ ਜਿੱਥੇ ਮਰਜ਼ੀ ਬੁਲਾ ਲੈਣ ਉੱਥੇ ਚਲੇ ਜਾਵਾਂਗੇ।
ਮਤਲਬ ਸ਼ਾਮ ਦੇ 4 ਵਜੇ ਦੀ ਮੀਟਿੰਗ ਤੋਂ ਬਾਅਦ ਜੋ ਸਿੱਟਾ ਨਿਕਲਦਾ, ਉਹਦੀ ਤੁਸੀਂ ਵੀ ਵੇਟ ਕਰ ਰਹੇ ਹੋ ਕਿ ਉਸ ਤੋਂ ਬਾਅਦ ਕੀ ਫੈਸਲਾ?
ਦੇਖੋ, 4 ਵਜੇ ਵੇਟ ਕਰ ਰਹੀ ਤਾਂ ਜੇ ਅਸੀਂ ਨੇ ਕੋਈ ਪ੍ਰੋਗਰਾਮ ਦਿੱਤਾ ਹੋਵੇ, ਅਸੀਂ ਤਾਂ ਪ੍ਰੋਗਰਾਮ ਦੇ ਹੀ ਬੈਠੇ ਹਾਂ। ਸ਼ਾਮ ਨੂੰ ਕੀ ਸਿੱਟਾ ਨਿਕਲਦਾ, ਫਿਰ ਵੀ ਜ਼ਬਰ ਤਾਂ ਜ਼ਬਰ ਨਹੀਂ ਮੁੜਦਾ, ਜਿਹੜਾ ਜ਼ਬਰ ਕੀਤਾ ਉਹ ਤਾਂ ਨਹੀਂ ਮੁੜਦਾ, ਜਿਹੜੀਆਂ ਮੰਗਾਂ ਨੇ ਉਹਨਾਂ ਦੀ ਵਾਜਬੀਅਤ ਤਾਂ ਨਹੀਂ ਖਤਮ ਹੁੰਦੀ, ਉਹ ਸਾਰਾ ਕੁਝ ਹੈ। ਉਹ ਮੰਗਾਂ ਵੀ ਸਾਡੀਆਂ ਵਾਜਬ ਨੇ, ਮੰਗਾਂ ਸਾਡੀਆਂ ਸਟੈਂਡ ਕਰਦੀਆਂ ਨੇ। ਜਿਹੜਾ ਸਰਕਾਰ ਨੇ ਰਾਹ ਰੋਕ ਕੇ ਲੋਕਾਂ ਨੂੰ ਕੰਧਾਂ ਕੱਢ ਕੇ ਇੱਕ ਜਮਹੂਰੀਅਤ ਦਾ ਕਤਲ ਕੀਤਾ ਹੈ, ਉਹ ਤਾਂ ਵਾਪਰ ਗਈਆਂ, ਇਹ ਤਾਂ ਨਹੀਂ ਮੁੜਦੀਆਂ, ਇਹਨਾਂ ਦਾ ਤਾਂ ਅਸੀਂ ਵਿਰੋਧ ਕਰਾਂਗੇ। ਇਹ ਡਬਲ ਕਿਰਦਾਰ ਹੈ ਨਾ ਜੀ, ਦੂਜੇ ਇੱਕ ਪਾਸੇ ਕੰਧਾਂ ਕੱਢਤੀਆਂ, ਦੂਜੇ ਪਾਸੇ ਖੁੱਲੇ ਕੰਨ ਸੱਦਾ ਹੈ। ਤੁਸੀਂ ਜੇ ਲੋਕਾਂ ਦੀ ਜਮਹੂਰੀਅਤ ਦੇ ਲੋਕ ਜਾ ਕੇ ਬੈਠਣ ਦਿੱਲੀ, ਤੁਸੀਂ ਗੱਲ ਕਰੋ ਤੇ ਨਿਪਟਾਰਾ ਕਰੋ। ਇੱਕ ਸਾਲ ਕਿੰਨੇ ਸਾਲ ਤੋਂ ਇਹ ਜਿਹੜੀਆਂ ਮੰਗਾਂ ਨੇ, 2021 ਦਸੰਬਰ 11 ਦਸੰਬਰ ਨੂੰ ਸਾਡਾ ਫੈਸਲਾ ਹੋਇਆ ਇੱਕ 2021 ਚ, ਹੁਣ ਤਾਂ 24 ਆ ਗਿਆ ਜੀ, 24 ਦੇ ਲੋਕ ਸਭਾ ਚੋਣਾਂ ਸਿਰ ਤੇ ਨੇ, ਹੁਣ ਤੱਕ ਇਹਦਾ ਫੈਸਲਾ ਨਹੀਂ ਕੀਤਾ, ਕਿਵੇਂ ਵਿਸ਼ਵਾਸ ਕਰ ਲੈਣਗੇ ਲੋਕ? ਅਸੀਂ ਸਮਝਦੇ ਹਾਂ ਵੀ ਇਹ ਜਾਬਰ ਕਦਮ ਨੇ, ਇਹ ਜਾਬਰ ਕਦਮ ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਨੇ। ਲੋਕਾਂ ਦੀ ਚੁਣੀ ਹੋਈ ਸਰਕਾਰ ਲੋਕਾਂ ਦੇ ਹੱਕਾਂ ਦੇ ਵਿੱਚ ਭੁਗਤਣੀ ਚਾਹੀਦੀ ਹੈ। ਕਾਰਪੋਰੇਟ ਦਾ ਪੱਖ ਭੁਗਤਣ ਦੇ ਪੱਖ ਵਿੱਚ ਭੁਗਤਣ ਵਾਸਤੇ ਨਰੇਆਮ ਸ਼ਰੇਆਮ ਨੰਗੀ ਚਿੱਟੀ ਸਪੋਰਟ ਤੇ ਇਸ ਤਰ੍ਹਾਂ ਸਰਕਾਰ ਦਾ ਆਉਣਾ ਇਹ ਘਾਤਕ ਹੈ, ਖਤਰਨਾਕ।
ਸੋ ਦੱਸ ਦਈਏ ਕਿ ਕਿਸਾਨਾਂ ਤੇ ਲਾਠੀਚਾਰਜ ਦੇ ਵਿਰੋਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਨੇ ਇਹ ਵੱਡਾ ਐਲਾਨ ਕੀਤਾ ਕਿ ਹੁਣ ਉਹ ਰੇਲਵੇ ਟਰੈਕ ਜਾਮ ਕਰਨਗੇ ਅਤੇ ਜਿਹੜਾ ਪੁਲਿਸ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ ਹੈ, ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।